ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ Rana fashion boutique, Maur Mandi, Dashmesh Nagar, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਕਾਟਨ ਦੇ ਸੂਟ। ਇਹਨਾਂ ਵਿੱਚ ਨਾ ਥੋੜਾ ਜਿਹਾ ਮਿਕਸ ਰਹੂਗਾ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਆਪਣੇ ਰੇਟ ਨੇ ਜਿਹੜੇ ਉਹ ਬਿਲਕੁਲ ਜੈਨੂਅਨ ਹੁੰਦੇ ਨੇ, ਆਪਣੇ ਵਾਲਾ ਰੇਟ ਤੁਹਾਨੂੰ ਕੋਈ ਦੇ ਨਹੀਂ ਸਕਦਾ ਜੀ। ਆ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨਾ ਸੂਟ, ਇਹ ਕਾਟਨ ਬੇਸ ਹੁੰਦਾ, ਬਟ ਥੋੜਾ ਜਿਹਾ ਮਿਕਸ ਹੁੰਦਾ ਇਸ ਦੇ ਵਿੱਚ, ਪਿਓਰ ਕਾਟਨ ਨਹੀਂ ਹੁੰਦਾ, ਕੈਮਰਿਕ ਨਹੀਂ ਹੁੰਦੀ ਇਹ, ਥੋੜਾ ਜਿਹਾ ਇਸ ਦੇ ਵਿੱਚ ਮਿਕਸ ਹੁੰਦਾ, ਬਟ ਇਸ ਦੇ ਵਿੱਚ ਬਲ ਨਹੀਂ ਪੈਂਦੇ। ਰੂਟੀਨ ਵੀਅਰ ਵਾਲਾ, ਘਰੇ ਕੰਮ ਧੰਦੇ ਵਿੱਚ ਪਾਉਣ ਵਾਲੇ ਇਹ ਸੂਟ ਬਹੁਤ ਸੋਹਣੇ ਹੁੰਦੇ ਨੇ ਜੀ। ਇਹਨਾਂ ਸੂਟਾਂ ਦੀ ਕੱਟ ਹੈ ਜਿਹੜੀ ਉਹ ਪੰਜ ਮੀਟਰ ਰਹੂਗੀ ਜੀ। ਬਾਕੀ ਮੋਸਟਲੀ ਕਸਟਮਰ ਜਿਹੜੇ ਘਰੇ ਹੈਗੇ ਨੇ ਉਹ ਇਹਨਾਂ ਨੂੰ ਵੀਅਰ ਕਰਦੇ ਹੀ ਆ, ਸਾਰਿਆਂ ਨੂੰ ਪਤਾ ਹੀ ਹੈਗਾ। ਆਲ ਓਵਰ ਸੂਟ ਰਹਿਣਗੇ ਜੀ ਇਹ। ਆ ਜਿਹੜਾ ਆਪਾਂ ਤੁਹਾਨੂੰ ਫਸਟ ਦਿਖਾ ਰਹੇ ਹਾਂ ਨਾ ਜੀ, ਇਹ ਹੈਗਾ ਆਪਣਾ ਗ੍ਰੇ ਕਲਰ ਜੀ। ਆਹ ਵਾਲਾ ਨਾ ਗ੍ਰੇ ਕਲਰ ਹੈਗਾ, ਇਸ ਦੀ ਗਰਾਊਂਡ ਗ੍ਰੇ ਹੈਗਾ ਜੀ। ਇਸ ਦੇ ਗ੍ਰੇ ਗਰਾਊਂਡ ਦੇ ਵਿੱਚ ਅੰਬੀ ਵਾਲਾ ਡਿਜ਼ਾਈਨ ਹੈ। ਥੋੜਾ ਜ਼ੂਮ ਕਰਕੇ ਦਿਖਾ ਦਿਓ ਪੁੱਤਰ ਡਿਜ਼ਾਈਨ। ਏਕੇ ਟੈਕਸ ਦੀ ਵੈਰਾਈਟੀ ਰਹੂਗੀ ਜੀ, ਏਕੇ ਟੈਕਸ ਦੀ ਵੈਰਾਈਟੀ ਰਹੂਗੀ। ਪੈਰਿਸ ਬਿਊਟੀ ਨੰਬਰ ਹੈ ਜੀ ਇਹ, ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਪੈਰਿਸ ਬਿਊਟੀ ਨੰਬਰ ਹੈਗਾ ਇਹ ਏਕੇ ਟੈਕਸ ਦਾ। ਹਾਂਜੀ, ਆ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ, ਗ੍ਰੇ ਕਲਰ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਜੀ ਉਹ ਆਪਣੇ ਤੋਂ WhatsApp ਕਰਕੇ ਪੁੱਛ ਸਕਦੇ ਨੇ ਜੀ, ਮੈਸੇਜ, ਕਾਲ ਜੋ ਵੀ। ਹਾਂਜੀ, ਨੈਕਸਟ ਕਲਰ ਆ ਗਿਆ ਜੀ ਆਪਣੇ ਕੋਲੇ ਮਹਿੰਦੀ, ਇਸ ਦੀ ਗਰਾਊਂਡ ਮਹਿੰਦੀ ਹੈ ਜੀ। ਇਹ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਤਿੰਨ ਤਿੰਨ ਸੂਟਾਂ ਦੀ ਕੱਟ ਹੈ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਜੀ, ਤਿੰਨ ਤਿੰਨ ਸੂਟਾਂ ਦੀ ਕੱਟ ਵੀ ਮਿਲ ਜੂਗੀ। ਇਹ ਆਪਣੇ ਕੋਲੇ ਮਹਿੰਦੀ ਕਲਰ ਆ ਗਿਆ ਜੀ। ਇਹ ਜਿਹੜਾ ਪਹਿਲੇ ਵਾਲਾ ਕਲਰ ਸੀ ਨਾ ਆਪਣਾ, ਜਿਹੜਾ ਪਹਿਲਾ ਕਲਰ ਸੀ ਨਾ ਜਿਸ ਨੂੰ ਆਪਾਂ ਨੇ ਗ੍ਰੇ ਕਹਿਤਾ, ਗ੍ਰੇ ਨਹੀਂ ਹੈਗਾ ਜੀ ਇਹ, ਜਿਵੇਂ ਮੋਰ ਪੰਖੀ ਜਿਹਾ ਕਲਰ ਨਹੀਂ ਹੁੰਦਾ, ਉਹ ਕਲਰ ਹੈ ਜੀ ਇਹ। ਆ ਫਸਟ ਕਲਰ ਹੈ ਨਾ ਜਿਹੜਾ, ਇਹ ਮੋਰ ਪੰਖੀ ਕਲਰ ਹੈ ਜੀ। ਆ ਮਹਿੰਦੀ ਕਲਰ ਆ ਗਿਆ ਜੀ, ਸੈਕੰਡ ਕਲਰ ਇਸ ਦੇ ਵਿੱਚ ਮਹਿੰਦੀ ਆ ਗਿਆ ਜੀ। ਕੱਟ ਹੈ ਜਿਹੜੀ ਪ੍ਰੋਪਰ ਮੀਟਰ ਮਾਰ ਕੇ ਪੰਜ ਮੀਟਰ ਰਹੂਗੀ ਜੀ, ਇੱਕ ਇੰਚ ਵੀ ਜਿਹੜਾ ਉਹ ਘੱਟ ਨਹੀਂ ਹੋਊਗਾ, ਕੱਟ ਪੂਰੀ ਰਹੂਗੀ। ਔਰ ਜਿਹੜਾ ਆਪਣਾ ਪ੍ਰਾਈਸ ਹੈਗਾ ਉਹ ਤਿੰਨ ਸੌ ਪੰਜਾਹ ਰੁਪਏ ਰਹੂਗਾ ਜੀ। ਪੈਰਿਸ ਬਿਊਟੀ ਦਾ ਪ੍ਰਾਈਸ ਹੈਗਾ ਜਿਹੜਾ ਉਹ ਤਿੰਨ ਸੌ ਪੰਜਾਹ ਰਹੂਗਾ। ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਆਲ ਓਵਰ ਸੂਟ ਮਿਲੂਗਾ ਜੀ ਆਪਣੇ ਕੋਲੋਂ। ਔਰ ਤੀਸਰਾ ਕਲਰ ਆ ਗਿਆ ਜੀ ਆਪਣੇ ਕੋਲੇ ਗ੍ਰੇ ਕਲਰ ਆ ਹੈ ਜੀ। ਤੁਹਾਨੂੰ ਆਪਾਂ ਨਾ ਦੋਨੇ ਕਲਰ ਦਿਖਾਵਾਂਗੇ ਰੱਖ ਕੇ, ਤੇ ਫਿਰ ਤੁਹਾਨੂੰ ਥੋੜਾ ਜਿਹਾ ਕਲੀਅਰ ਹੋ ਜੂਗੀ। ਇਹਨਾਂ 'ਚ ਥੋੜਾ ਜਿਹਾ ਉੱਨੀ ਇੱਕੀ ਦੀ ਫਰਕ ਹੈ। ਆ ਦੇਖੋ ਜੀ, ਹੁਣ ਦੇਖੋ ਇਹ ਥੋੜਾ ਜਿਹਾ ਮਤਲਬ ਕਿ ਮੋਰ ਪੰਖੀ ਜਿਹਾ ਆ ਜਾਂਦਾ। ਇਹ ਹੈਗਾ ਜਿਹੜਾ ਇਹ ਗ੍ਰੇ ਕਲਰ ਹੈ, ਆਹ ਗ੍ਰੇ ਕਲਰ ਹੈ ਜੀ। ਆਹ ਥੋੜਾ ਜਿਹਾ ਮੋਰ ਪੰਖੀ ਜੀ ਟੋਨ ਦੇ ਵਿੱਚ ਆ ਗਿਆ, ਇੰਨਾ ਕਿ ਹਲਕਾ ਫੁਲਕਾ ਜੀ ਇਹਨਾਂ ਦੇ ਵਿੱਚ ਫਰਕ ਹੈਗਾ ਜੀ। ਇਹਨਾਂ ਸੂਟਾਂ ਦੀ ਕੀਮਤ ਹੈ ਜਿਹੜੀ ਆਪਣੀ ਪੈਰਿਸ ਬਿਊਟੀ ਦੀ ਤਿੰਨ ਸੌ ਪੰਜਾਹ ਰੁਪਏ ਰਹੂਗਾ ਜੀ, ਤਿੰਨ ਸੌ ਪੰਜਾਹ ਰੁਪਏ ਓਨਲੀ ਸਿੰਗਲ ਸੂਟ ਦਾ ਪ੍ਰਾਈਸ। ਇਹ ਵਿਜ਼ਿਟ ਕਰਨ ਤੇ ਹੈ ਜੀ। ਇਹ ਪ੍ਰਾਈਸ ਤੁਸੀਂ ਸ਼ਾਪ ਪ੍ਰਾਈਸ ਸਮਝਿਆ ਕਰੋ ਜਿਹੜਾ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਨੇ ਆ। ਜਿਨ੍ਹਾਂ ਨੇ ਘਰੇ ਮੰਗਾਉਣਾ ਹੈਗਾ ਜੀ, ਉਹਨਾਂ ਨੂੰ ਕੋਰੀਅਰ ਚਾਰਜ ਹੈ ਜਿਹੜਾ ਉਹ ਅਲੱਗ ਤੋਂ ਲੱਗੂਗਾ ਜੀ। ਇਹ ਸੂਟ ਲਾਈਟ weight ਹੁੰਦੇ ਨੇ ਜੀ, ਮਤਲਬ ਕਿ ਪੈਂਹਠ ਸੱਤਰ ਰੁਪਏ ਦੇ ਵਿੱਚ ਇਹ ਦੋ ਸੂਟ ਨੇ ਜਿਹੜੇ ਉਹ ਆ ਜਾਂਦੇ ਨੇ ਜੀ ਤੁਹਾਡੇ ਘਰ। ਔਰ ਇਸ ਦਾ ਇੱਕ ਕਲਰ ਹੈਗਾ ਜੀ, ਚੌਥਾ ਕਲਰ, ਮੈਨੂੰ ਵੀ ਲੱਗਦਾ ਸੀ ਕਿ ਚਾਰ ਕਲਰ ਹੈਗੇ ਨੇ ਇਸ ਤੇ। ਇਸ ਦਾ ਚੌਥਾ ਕਲਰ ਹੈਗਾ ਜੀ ਵਾਈਨ, ਬਹੁਤ ਪਿਆਰਾ ਕਲਰ ਹੈ ਜੀ। ਆਹ ਕਲਰ ਵੀ ਬਹੁਤ ਸੋਹਣਾ ਵਾਈਨ ਕਲਰ ਹੈਗਾ। ਚੌਥਾ ਕਲਰ ਰਹੂਗਾ ਜੀ ਇਸ ਦਾ ਵਾਈਨ। ਚੌਥਾ ਕਲਰ ਹੈਗਾ ਜਿਹੜਾ ਉਹ ਹੈਗਾ ਜੀ ਇਸ ਦਾ ਵਾਈਨ। ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ। ਇਹਨਾਂ ਦੇ ਰੰਗ ਦੀ ਕੋਈ ਸ਼ਿਕਾਇਤ ਨਹੀਂ ਹੁੰਦੀ ਜੀ। ਇਹਨਾਂ ਸੂਟਾਂ ਦੇ ਰੰਗ ਨੇ ਜਿਹੜੇ ਉਹ ਬਿਲਕੁਲ ਵੀ ਨਹੀਂ ਜਾਂਦੇ। ਵੈਸੇ ਤਾਂ ਕੈਮਰਿਕ ਦੇ ਵੀ ਨਹੀਂ ਜਾਂਦੇ ਏਕੇ ਟੈਕਸ ਦੇ, ਬਟ ਇਹ ਪੈਰਿਸ ਬਿਊਟੀ ਦਾ ਤਾਂ ਪਤਾ ਹੀ ਹੈ ਤੁਹਾਨੂੰ, ਇਹਦੇ ਵਿੱਚ ਥੋੜਾ ਜਿਹਾ ਮਿਕਸ ਹੋਣ ਕਰਕੇ ਇਸਦੇ ਕਲਰ ਹੈ ਜਿਹੜੇ ਉਹ ਨਹੀਂ ਜਾਂਦੇ। ਇਹਨਾਂ ਨੂੰ ਇਹਨਾਂ ਸੂਟਾਂ ਨੂੰ ਨਾ ਜ਼ਿਆਦਾ ਪ੍ਰੈਸ ਕਰਨ ਦੀ ਵੀ ਲੋੜ ਨਹੀਂ ਪੈਂਦੀ ਜੀ। ਹਾਂਜੀ, ਇਹ ਆਪਣੇ ਕੋਲੇ ਵਾਈਨ ਕਲਰ ਸੀਗਾ ਜੀ, ਚੌਥਾ ਕਲਰ ਇਸ ਦਾ। ਔਰ ਇੱਕ ਆਪਣੇ ਕੋਲੇ ਆਹ ਸਿੰਗਲ ਸਿੰਗਲ ਜਿਹੇ ਸੂਟ ਪਏ ਨੇਗੇ, ਇਹ ਵੀ ਤਿੰਨ ਸੌ ਪੰਜਾਹ ਦੇ ਵਿੱਚ ਤੁਹਾਨੂੰ ਮਿਲਣਗੇ ਜੀ। ਇਹ ਆਪਣੇ ਕੋਲੇ ਗ੍ਰੀਨ ਕਲਰ ਆ ਗਿਆ ਜੀ। ਆ ਆਪਣੇ ਕੋਲੇ ਆ ਗਿਆ ਜੀ ਗ੍ਰੀਨ ਕਲਰ, ਇਹ ਵੀ ਪੈਰਿਸ ਬਿਊਟੀ ਦਾ ਹੀ ਹੈ, ਏਕੇ ਟੈਕਸ ਦਾ। ਔਰ ਇਸ ਦੇ ਵਿੱਚ ਸੈਕੰਡ ਕਲਰ ਹੈਗਾ ਜਿਹੜਾ ਉਹ ਆ ਗਿਆ ਜੀ mustard colour, second colour mustard colour ਆ ਗਿਆ ਜੀ। ਕੱਟ ਪੰਜ ਮੀਟਰ ਰਹੂਗੀ ਪ੍ਰੋਪਰ। ਬਹੁਤ ਸੋਹਣੇ ਸੂਟ ਨੇ ਜੀ। ਇਹ ਸ਼ਾਪ ਪ੍ਰਾਈਸ ਹੈ ਜਿਹੜਾ ਆਪਾਂ ਤੁਹਾਨੂੰ ਦੱਸਤਾ। ਔਰ ਆਪਣੇ ਕੋਲ ਇੱਕ ਬਿਲਕੁਲ ਹੀ ਬਰੀਕ ਬੂਟੀ ਦੇ ਵਿੱਚ ਆ ਪਿਆ ਹੈਗਾ ਕਲਰ, ਆ ਵੀ ਬਹੁਤ ਸੋਹਣਾ ਕਲਰ ਹੈ ਜੀ। ਆ ਵੀ ਕਲਰ ਹੈਗਾ ਜਿਹੜਾ ਉਹ ਬਹੁਤ ਸੋਹਣਾ ਹੈਗਾ, ਬਹੁਤ ਸੌਫਟ, ਬਾਹਲਾ ਸੌਫਟ ਕੱਪੜਾ ਹੈ ਜੀ, ਬਹੁਤ ਹੀ ਜ਼ਿਆਦਾ। ਏਕੇ ਟੈਕਸ ਦੀ ਸਾਰੀ ਵੈਰਾਈਟੀ ਰਹੂਗੀ ਜੀ।
ਪ੍ਰਾਈਸ ਰਹੂਗਾ ਤਿੰਨ ਸੌ ਤੇ ਪੰਜਾਹ ਰੁਪਏ ਓਨਲੀ, ਸਿਰਫ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਨੇ ਜਿਹੜੇ ਆਪਣੇ ਕੋਲੋਂ ਮਿਲਣਗੇ ਜੀ ਵਿਜ਼ਿਟ ਕਰਨ ਤੇ। ਹਾਂਜੀ, ਨੈਕਸਟ ਆਪਣੇ ਕੋਲੇ ਆਹਾ ਸਿੰਗਲ ਸਿੰਗਲ ਸੂਟ ਰਹਿ ਗਏ ਜੀ। ਇਹ ਹੈਗਾ ਜੀ ਆਪਣੇ ਕੋਲੇ ਓਡੀ, ਇਹ ਹੈਗਾ ਜੀ ਆਪਣੇ ਕੋਲੇ ਓਡੀ, ਇਹ ਓਡੀ ਹੈ ਜੀ, ਸਿੰਗਲ ਸੂਟ ਹੈਗਾ। ਇਸ ਦਾ ਪ੍ਰਾਈਸ ਰਹੂਗਾ ਜੀ ਪੰਜ ਸੌ ਤੇ ਪੰਜਾਹ ਰੁਪਏ। ਇਹ ਓਡੀ ਹੈ ਜੀ, ਪਹਿਲਾਂ ਵਾਲਾ ਪੈਰਿਸ ਬਿਊਟੀ ਸੀ, ਨੰਬਰ ਦਾ ਫਰਕ ਆ ਗਿਆ, ਸਟੱਫ ਦਾ ਵੀ ਫਰਕ ਹੈ ਬਹੁਤ ਜ਼ਿਆਦਾ। ਔਰ ਇਹ ਕਲਰ ਹੈਗਾ ਜਿਹੜਾ ਇਸ ਦੀ, ਮਤਲਬ ਕਿ ਇੱਕ ਆਪਾਂ ਗਰਾਊਂਡ ਤਾਂ ਕੋਈ ਵੀ ਨਹੀਂ ਕਹਿ ਸਕਦੇ, ਇਕੁਅਲ ਹੈ, ਸਾਰੇ ਕਲਰ ਨੇ ਜਿਹੜੇ ਇਸ ਦੇ ਵਿੱਚ ਇੱਕੋ ਜਿਹੇ ਪਾਏ ਹੋਏ ਨੇ ਜੀ। ਸੁਪੀਰੀਅਰ ਕਾਟਨ ਹੈ ਜੀ ਇਹ, ਜਿਨ੍ਹਾਂ ਨੇ ਵੀਅਰ ਕੀਤੇ ਹੋਏ ਨੇ, ਪਹਿਲਾਂ ਲਏ ਹੋਏ ਨੇ ਹਨਾ, ਇਹ ਪਤਾ ਹੀ ਹੈ ਪਿਛਲੇ ਸਾਲ ਵੀ ਓਡੀ ਬਹੁਤ ਚੱਲਿਆ ਸੀਗਾ ਜੀ, ਕੱਪੜਾ ਬਹੁਤ ਵਿਕਿਆ ਸੀ। ਇਸ ਦਾ ਜਿਹੜਾ ਰਿਸਪੌਂਸ ਆ ਉਹ ਵਧੀਆ ਰਿਹਾ ਜੀ। ਇਸ ਦੇ ਵਿੱਚ ਮਾਸਟਰਡ ਫਲਾਵਰ ਸੀਗਾ ਜੀ ਆਪਾਂ ਜਿਹੜਾ ਤੁਹਾਨੂੰ ਹੁਣ ਦਿਖਾਇਆ ਸੀ। ਔਰ ਨੈਕਸਟ ਹੈਗਾ ਜਿਹੜਾ ਇਸ ਦੇ ਵਿੱਚ ਆ ਜਾਊਗਾ ਜੀ ਫਰੋਜੀ ਕਲਰ, ਫਰੋਜੀ ਕਲਰ ਦਾ ਫਲਾਵਰ ਆ ਜਾਊਗਾ ਜੀ। ਇਹ ਸਿੰਗਲ ਸਿੰਗਲ ਜਿਹੇ ਸੂਟ ਨੇ ਜੀ ਆਪਣੇ ਕੋਲੇ, ਜਿਨ੍ਹਾਂ ਨੇ ਲੈਣੇ ਨੇ ਤਾਂ ਪਲੀਜ਼ ਜਲਦੀ ਆਰਡਰ ਕਰ ਦਿਓ, ਮੈਸੇਜ ਕਰ ਦਿਓ ਜਿਨ੍ਹਾਂ ਨੇ ਕੋਰੀਅਰ ਕਰਵਾਉਣਾ ਹੋਇਆ ਤੇ ਆਪਾਂ ਕੋਰੀਅਰ ਕਰਵਾ ਦਾਂਗੇ। ਇਹ ਆ ਗਿਆ ਆਪਣੇ ਕੋਲੇ ਫਰੋਜੀ ਕਲਰ ਜੀ, ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ ਇਹਨਾਂ ਸੂਟਾਂ ਦੀ ਬਣ ਕੇ, ਬਹੁਤ ਵਧੀਆ ਲੱਗਦੇ ਨੇ। ਚੈਨਲ ਨੂੰ ਸਪੋਰਟ ਕਰਿਆ ਕਰੋ ਜੀ, ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਜੀ। ਜੇਕਰ ਤੁਸੀਂ ਫਸਟ ਟਾਈਮ ਆਪਣੇ ਚੈਨਲ ਤੇ ਵਿਜ਼ਿਟ ਕੀਤਾ ਹੈ, ਸਭ ਫਸਟ ਟਾਈਮ ਆਏ ਹੋ ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਨੈਕਸਟ ਕਲਰ ਹੈਗਾ ਜਿਹੜਾ ਉਹ ਆਪਣਾ ਆ ਗਿਆ ਜੀ ਪਿੰਕ ਕਲਰ, ਜਿਸ ਨੂੰ ਆਪਾਂ ਮਜੈਂਟਾ ਕਹਿ ਦਿੰਦੇ ਆ ਨਾ, ਉਹ ਕਲਰ ਹੈ ਜੀ ਆਹ। ਆਹ ਕਲਰ ਆਪਣਾ ਮਜੈਂਟਾ ਕਲਰ ਆ ਗਿਆ ਜੀ। ਵੈਰਾਈਟੀ ਹੈਗੀ ਜਿਹੜੀ ਆਪਣੀ ਅੱਜ ਦੀ ਵੀਡੀਓ ਵਾਲੀ ਸਾਰੀ ਹੀ ਏਕੇ ਟੈਕਸ ਦੀ ਰਹੂਗੀ ਜੀ। ਆਪਾਂ ਨਾਲ ਦੀ ਨਾਲ ਵੀਡੀਓ ਦੇ ਵਿੱਚ ਦੱਸਦੇ ਵੀ ਹੁੰਨੇ ਆ ਵੀ ਕਿਹੜੇ ਘਰ ਦਾ ਕੱਪੜਾ ਹੈਗਾ। ਏਕੇ ਟੈਕਸ ਦਾ ਤਾਂ ਏਕੇ ਟੈਕਸ ਦਾ ਦੱਸਾਂਗੇ ਜੀ, ਸ਼ੰਕਰ ਦਾ ਤਾਂ ਸ਼ੰਕਰ ਦਾ, ਤੇ ਅੰਕੁਰ ਦਾ ਤਾਂ ਅੰਕੁਰ ਦਾ ਹੋਏਗਾ ਜੀ। ਹਾਂਜੀ, ਇਹ ਹੈਗਾ ਮਜੈਂਟਾ ਕਲਰ, ਬਹੁਤ ਸੋਹਣੇ ਫਲਾਵਰ ਨੇ ਜੀ, ਕਲਰ ਕੰਬੀਨੇਸ਼ਨ ਬਹੁਤ ਵਧੀਆ ਜੀ ਤੇ ਬੇਸ ਵੀ ਬਹੁਤ ਵਧੀਆ, ਪਿਓਰ ਕਾਟਨ ਹੈ ਜੀ, ਇਸ ਦੇ ਵਿੱਚ ਮਿਕਸ ਬਿਲਕੁਲ ਵੀ ਨਹੀਂ ਹੁੰਦਾ ਜੀ, ਕਲਰ ਨਹੀਂ ਜਾਂਦਾ ਇਹਨਾਂ ਦਾ, ਕਲਰ ਪੱਕੇ ਹੁੰਦੇ ਨੇਗੇ ਸਾਰੇ ਸੂਟਾਂ ਦੇ ਇਹਨਾਂ ਦੇ।
ਹਾਂਜੀ, ਨੈਕਸਟ ਆਪਣੇ ਕੋਲੇ ਕਲਰ ਆ ਗਿਆ ਜੀ ਪੈਰਟ, ਮਹਿੰਦੀ ਕਲਰ ਆ ਗਿਆ, ਸੌਰੀ ਪੈਰਟ ਨਹੀਂ ਹੈਗਾ ਇਹ, ਮਹਿੰਦੀ ਮਹਿੰਦੀ ਕਲਰ ਆ ਗਿਆ ਜੀ। ਅਗਲਾ ਅਗਲਾ ਕਲਰ ਆ ਗਿਆ ਜੀ ਆਪਣਾ ਮਹਿੰਦੀ ਕਲਰ। ਕਈ ਵਾਰ ਆਪਣੇ ਭੈਣਾਂ ਕੋਲੇ ਦੁਪੱਟੇ ਪਏ ਹੁੰਦੇ ਨੇ ਹਨਾ, ਜਿਨ੍ਹਾਂ ਦੇ ਦੁਪੱਟੇ ਵੀ ਲੱਗ ਜਾਂਦੇ ਤਾਂ ਉਹ ਵੀ ਵਧੀਆ ਰਹਿੰਦੇ ਨੇ, ਆਪਣਾ ਸੂਟ ਆਪਣਾ ਦੁਪੱਟਾ ਬਚ ਦਾ ਖਰਚਾ ਜਿਹੜਾ ਉਹ ਬਚ ਜਾਂਦਾ ਜੀ। ਇਹਨਾਂ ਸੂਟਾਂ ਦਾ ਓਡੀ ਦਿਆਂ ਦਾ ਪ੍ਰਾਈਸ ਰਹੂਗਾ ਪੰਜ ਸੌ ਤੇ ਪੰਜਾਹ ਰੁਪਏ ਜੀ। ਇਹ ਤੁਹਾਨੂੰ ਪੰਜ ਸੌ ਪੰਜਾਹ ਦੇ ਵਿੱਚ ਮਿਲਣਗੇ ਜੀ। ਜਿਹੜੇ ਪੈਰਿਸ ਬਿਊਟੀ ਦੇ ਆਪਾਂ ਤੁਹਾਨੂੰ ਪਹਿਲਾਂ ਚ ਦਿਖਾਏ ਨੇਗੇ, ਉਹਨਾਂ ਦੀ ਰੇਟ ਆਪਾਂ ਜਿਹੜਾ ਨਾਲ ਦੀ ਨਾਲ ਤੁਹਾਨੂੰ ਦੱਸਦੇ ਰਹੇ ਹਾਂ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ ਜੀ।